ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕੋਈ ਕਹਾਣੀ ਨਹੀਂ, ਅੱਜ ਇੱਕ ਟੌਪਿਕ ਤੇ ਗੱਲ ਹੋਊਗੀ। ਕਿਹੜੇ ਟੌਪਿਕ ਤੇ ਤੁਹਾਨੂੰ ਪਤਾ ਲੱਗ ਜੂ ਆਪੇ। ਸੁਣਿਓ ਜਰੂਰ, ਸੁਣ ਕੇ ਦੇਖਿਓ, ਜੇ ਤੁਹਾਨੂੰ ਪਸੰਦ ਆਈ ਸ਼ੇਅਰ ਕਰਿਓ ਤੇ ਇਸ ਟੌਪਿਕ ਤੇ ਗੱਲ ਵੀ ਕਰਨੀ ਕਮੈਂਟ ਦੇ ਵਿੱਚ ਜਰੂਰ ਦੱਸਣਾ। ਜਿਵੇਂ ਇੱਕ ਕਹਾਵਤ ਹੁੰਦੀ ਸੀ ਪੁਰਾਣੇ ਸਮੇਂ ਵਿੱਚ, ਕੁੱਲੀ ਗੁੱਲੀ ਤੇ ਜੁੱਲੀ। ਇਹ ਪੁਰਾਣੇ ਸਮੇਂ ਦੀ ਗੱਲ ਹੈ, ਕਿਉਂਕਿ ਉਦੋਂ ਨਾ ਆਪਾਂ ਇਸ ਕਰਕੇ ਹੀ ਮਿਹਨਤ ਕਰੀ ਜਾਂਦੀ ਸੀ ਵੀ ਦੋ ਵਕਤ ਦੀ ਰੋਟੀ ਮਿਲ ਜੇ, ਘਰ ਛੱਤ ਹੋ ਜੇ ਸਿਰ ਤੇ, ਤਨ ਤੇ ਕੱਪੜਾ ਹੋਵੇ, ਇਸ ਖਾਤਰ ਮਿਹਨਤ ਕੀਤੀ ਜਾਂਦੀ ਸੀ। ਪਰ ਅੱਜ ਕੱਲ ਸਭ ਕੁਝ ਹੈ ਕੋਲੇ, ਜੇ ਕੋਈ ਨਹੀਂ ਮੰਨਦਾ ਤਾਂ ਵੱਖਰੀ ਗੱਲ ਹੈ, ਵੈਸੇ ਹਰ ਇੱਕ ਦੇ ਤਕਰੀਬਨ ਹੈ ਕੋਲ। ਆਮਦਨ ਘੱਟ ਸੀ, ਰਹਿਣ ਸਹਿਣ ਅੱਜ ਕੱਲ ਜਿੰਨਾ ਨਹੀਂ ਸੀ, ਮਤਲਬ ਇੱਕ ਝਲਾਨੀ, ਇੱਕ ਸਵਾਤ, ਪਸ਼ੂਆਂ ਦਾ ਵਾੜਾ ਜਾਂ ਵਰਾਂਡਾ, ਬਸ ਇੰਨਾ ਹੀ ਸਭ ਹੁੰਦਾ ਸੀ ਹਰ ਇੱਕ ਪਿੰਡ ਦੇ ਵਿੱਚ ਆਮ ਘਰਾਂ 'ਚ। ਫਿਰ ਹੌਲੀ ਹੌਲੀ ਇੱਕ ਦਰਵਾਜ਼ਾ, ਇੱਕ ਬੈਠਕ ਬਣ ਗਈ। ਉਸ ਵੇਲੇ ਰਿਸ਼ਤੇਦਾਰਾਂ ਦਾ ਆਉਣ ਜਾਣਾ ਬਹੁਤ ਹੁੰਦਾ ਸੀ। ਇੱਕ ਤਾਂ ਤਿੱਥ ਤਿਉਹਾਰ ਤੇ ਮਿਲਣਾ ਆਉਣਾ, ਕੋਈ ਪ੍ਰੋਗਰਾਮ ਤੇ ਆਉਂਦਾ ਹੁੰਦਾ ਸੀ। ਇੱਕ ਵੈਸੇ ਹਾੜੀ ਸੋਣੀ ਤੋਂ ਵੀ ਵਿਹਲੇ ਹੋ ਕੇ ਰਿਸ਼ਤੇਦਾਰੀ 'ਚ ਮਿਲਣ ਜਾਂਦੇ ਸੀ ਤੇ ਕਈ ਕਈ ਦਿਨ ਰਹਿ ਕੇ ਆਉਂਦੇ ਸੀ। ਤਿੱਥ ਤਿਉਹਾਰ ਤੇ ਤਾਂ ਜਾਣਾ ਹੀ ਹੁੰਦਾ ਸੀ, ਉਹ ਵੀ ਕਿੰਨੇ ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵਿਆਹ ਪ੍ਰੋਗਰਾਮ। ਜਦੋਂ ਕੋਈ ਰਿਸ਼ਤੇਦਾਰ ਬਿਮਾਰ ਹੋ ਜਾਂਦਾ ਤਾਂ ਕਿੰਨਿਆਂ ਨੇ ਮਿਲਣ ਜਾਣਾ, ਉਹਦੇ ਵਿੱਚੋਂ ਇੱਕ ਜਾਣਾ ਉੱਥੇ ਰਹਿ ਕੇ ਆਉਂਦਾ ਸੀ। ਕਈ ਕਈ ਦਿਨ ਉਹਨਾਂ ਦੇ ਨਾਲ ਕੰਮ ਕਰਾਉਂਦੇ ਸੀ ਜਾਂ ਦੋ ਦੋ ਜਾਣੇ ਵੀ ਰਹੇ ਆਉਂਦੇ ਵੀ ਚਲੋ ਕਿੰਨੇ ਘਰਾਂ ਦੇ ਮੁੰਡੇ ਬਹੂਆਂ, ਕਿੱਡਾ ਪਰਿਵਾਰ ਹੁੰਦਾ, ਉਹਨਾਂ ਦੇ ਵਿੱਚੋਂ ਇੱਕ ਮੁੰਡਾ ਬਹੂ ਜਾ ਕੇ ਅਗਲਿਆਂ ਦੇ ਕੰਮ ਕਰਾ, ਕੋਈ ਖੇਤੀਬਾੜੀ ਦਾ ਕੰਮ ਕਰਾ ਦਿੰਦਾ, ਕੋਈ ਘਰ ਦਾ ਕੰਮ ਕਰਾ ਦਿੰਦਾ ਜਦੋਂ ਕੋਈ ਰਿਸ਼ਤੇਦਾਰੀ ਚੋਂ ਬਿਮਾਰ ਹੋ ਜਾਂਦਾ। ਉਸ ਵੇਲੇ ਖਾਣ ਪੀਣ ਦੀਆਂ ਅੱਜ ਵਰਗੀਆਂ ਵੈਰਾਈਟੀਆਂ ਨਹੀਂ ਹੁੰਦੀਆਂ ਸੀ। ਉਸ ਵੇਲੇ ਸੌਣ ਵਾਸਤੇ ਅੱਜ ਜਿੰਨੇ ਕਮਰੇ ਨਹੀਂ ਹੁੰਦੇ ਸੀ। ਉਸ ਵੇਲੇ ਇੱਕ ਖਾਸ ਗੱਲ ਸੀ, ਜਦੋਂ ਘਰੇ ਰਿਸ਼ਤੇਦਾਰੀ ਚੋਂ ਮਿਲਣ ਆਉਂਦੇ ਸਨ ਤਾਂ ਉਹਨਾਂ ਨੂੰ ਚਾਹ ਪਾਣੀ ਤੋਂ ਬਾਅਦ ਰੋਟੀ ਜ਼ਰੂਰ ਖਵਾਈ ਜਾਂਦੀ ਸੀ। ਰੋਟੀ ਨਾਲ ਮਿੱਠਾ ਵੀ ਜ਼ਰੂਰ ਹੁੰਦਾ ਸੀ। ਘਰ ਦੇ ਦੇਸੀ ਘਿਓ ਨਾਲ ਦੇਸੀ ਖੰਡ 'ਚ ਰਿਸ਼ਤੇਦਾਰ, ਖਾਸ ਰਿਸ਼ਤੇਦਾਰ ਨੂੰ, ਵੈਸੇ ਤਾਂ ਤਕਰੀਬਨ ਜੋ ਬੱਚੇ ਨਾਨਕੇ ਆਏ ਸੀ ਉਹਨਾਂ ਨੂੰ ਵੀ, ਜੋ ਕੋਈ ਫੁੱਫੜ ਆ ਜਾਂਦਾ ਉਹਨਾਂ ਨੂੰ ਤਾਂ ਖਾਸ ਸੌ ਪਰਸੈਂਟ ਹੀ ਦੇਸੀ ਘਿਓ ਦੇ ਵਿੱਚ ਦੇਸੀ ਖੰਡ ਜ਼ਰੂਰ ਦਿੱਤੀ ਜਾਂਦੀ ਸੀ, ਘਿਓ ਖੰਡ ਦੇ ਨਾਲ ਰੋਟੀ। ਤੇ ਰਿਸ਼ਤੇਦਾਰੀ ਦੇ ਵਿੱਚੋਂ ਹਰ ਇੱਕ ਜਾਣੇ ਨੂੰ ਤਾਂ ਜ਼ਰੂਰ ਹੀ ਦਿੱਤੀ ਜਾਂਦੀ ਸੀ। ਖੀਰ ਤੇ ਕੜਾਹ ਵੀ ਬਣਦਾ ਹੀ ਹੁੰਦਾ ਸੀ। ਖਾਸ ਸਕੇ ਸਕੇਲੇ ਆਂਢ ਗੁਆਂਢ ਦੇ ਘਰਾਂ 'ਚ ਵੀ ਭੋਰਾ ਭੋਰਾ ਵੰਡ ਦਿੱਤਾ ਜਾਂਦਾ ਸੀ, ਵੰਡ ਕੇ ਖਾਂਦੇ ਸੀ।
ਸਕੇ ਸਕੇਲੇ ਵੀ ਕੋਲੇ ਬੈਠ ਕੇ ਚਾਹ ਰੋਟੀ ਖਾ ਲੈਂਦੇ ਸੀ, ਕੋਈ ਮੱਥੇ ਵੱਟ ਨਹੀਂ ਪਾਉਂਦਾ ਸੀ ਵੀ ਸਾਡੇ ਘਰੇ ਰਿਸ਼ਤੇਦਾਰ ਆਏ ਬੈਠੇ ਤੇ ਇਹ ਵੀ ਬੈਠੇ ਕੋਲੇ ਖਾਈ ਜਾਂਦੇ। ਨਹੀਂ, ਉਹ ਤਾਂ ਸੱਦਿਆ ਜਾਂਦਾ ਸੀ ਸਪੈਸ਼ਲ, ਸਕੇ ਸਕੇਲੇ ਆ ਜਾਂਦੇ ਸੀ ਵੀ ਇਹਨਾਂ ਦੇ ਰਿਸ਼ਤੇਦਾਰ ਆਏ ਆ। ਨਹੀਂ ਤਾਂ ਉਸ ਟਾਈਮ ਗੁੱਸਾ ਹੁੰਦਾ ਸੀ ਵੀ ਸਾਡੇ ਰਿਸ਼ਤੇਦਾਰ ਆਏ ਦੇਖ ਕੇ ਇਹ ਆਏ ਨਹੀਂ, ਕੋਲੇ ਬੈਠ ਜਾਂਦੇ ਸੀ ਨਾ। ਤੇ ਬਾਕੀ ਆਸੇ-ਪਾਸੇ ਵਾਲਿਆਂ ਨੂੰ, ਘਰਾਂ ਨੂੰ, ਮੇਰੇ ਵਰਗੇ ਨੂੰ ਝਾਕ ਵੀ ਹੁੰਦੀ ਸੀ ਵੀ ਅੱਜ ਤਾਈ ਨੇ ਕੁਝ ਬਣਾਇਆ, ਅੱਜ ਫੁੱਫੜ ਆਇਆ, ਅੱਜ ਲੱਗਦਾ ਵੱਡੀ ਬੇਬੇ ਨੇ ਕੁਝ ਬਣਾਇਆ ਹੋਊਗਾ ਖਾਸ, ਵੱਡੀ ਤਾਈ ਨੇ ਕੁਝ ਖਾਸ ਬਣਾਇਆ ਹੋਣਾ, ਵੱਡੀ ਭੈਣ ਵਰਗੇ ਆਏ ਆ, ਨਾਲੇ ਜੀਜਾ ਆਇਆ, ਕੁਛ ਨਾ ਕੁਛ ਵਧੀਆ ਸਬਜ਼ੀ ਇਹਨਾਂ ਦੇ ਘਰੇ ਬਣਾਈ ਆ, ਮੈਂ ਲੈ ਕੇ ਆਊਂ। ਤੇ ਇਸ ਤਰ੍ਹਾਂ ਹੀ ਹੁੰਦਾ ਸੀ। ਇੱਕ ਗੱਲ ਇਹ ਵੀ ਉਹ ਵੇਲੇ ਬਹੁਤ ਵਧੀਆ ਹੁੰਦੇ ਸੀ, ਕੁਝ ਵੀ ਗਿਣ ਮਿਣ ਕੇ ਨਹੀਂ ਬਣਾਇਆ ਜਾਂਦਾ ਸੀ ਵੀ ਇੰਨੇ ਕੁ ਜਾਣੇ ਆ, ਇਹ ਕੌਲੀ ਕੁ ਪਾ ਲਈਏ ਚੌਲਾਂ ਦੀ ਤੇ ਇੰਨੇ ਕੁ ਨਾਲ ਕੰਮ ਸਰਜੂ। ਜਿਵੇਂ ਅੱਜ ਕੱਲ ਕੰਮ ਸਾਰਿਆ ਜਾਂਦਾ, ਉਦੋਂ ਕੰਮ ਨਹੀਂ ਸੀ ਸਾਰਿਆ ਜਾਂਦਾ। ਉਦੋਂ ਆਖਿਆ ਸੀ ਖੁੱਲਾ ਬਣਾਓ, ਸਭ ਕੁਝ ਖੁੱਲੇ ਦਿਲ ਨਾਲ ਬਣਾਇਆ ਜਾਂਦਾ ਸੀ, ਤਾਂ ਹੀ ਫਿਰ ਬਰਕਤ ਹੁੰਦੀ ਸੀ। ਕਿਸੇ ਘਰੇ ਆਏ ਰਿਸ਼ਤੇਦਾਰੀ ਨੂੰ ਸਕੇ ਸਕੇਲੇ ਵੀ ਭੱਜ ਭੱਜ ਕੇ ਆਦਰ ਨਾਲ ਬੁਲਾਉਂਦੇ ਹੁੰਦੇ ਸੀ। ਉਸ ਵੇਲੇ ਜਦੋਂ ਰਿਸ਼ਤੇਦਾਰ ਮਿਲਣ ਆਉਂਦਾ ਤਾਂ ਉਸ ਨੂੰ ਜਾਣ ਵੇਲੇ ਇਹੀ ਕਿਹਾ ਜਾਂਦਾ ਸੀ, ਹੋਰ ਦਿਨ ਰਹਿ ਜਾ, ਤੇ ਉਹਨੂੰ ਧੱਕੇ ਨਾਲ ਹੀ ਕਿੰਨੇ ਦਿਨ ਰੱਖ ਲਿਆ ਜਾਂਦਾ ਸੀ। ਫੇਰ ਵੀ ਉਹਨੂੰ ਕਹਿੰਦੇ ਸੀ ਹੋਰ ਦਿਨ ਫਿਰ ਲਾ ਕੇ ਜਾਈਂ। ਉਸ ਨੂੰ ਫਿਰ ਜਲਦੀ ਆਉਣ ਦਾ ਬੋਲਦੇ ਤੇ ਉਹ ਸਾਨੂੰ ਵੀ ਮਿਲਣ ਦਾ ਬੋਲ ਕੇ ਜਾਂਦਾ ਸੀ ਵੀ ਤੁਸੀਂ ਵੀ ਹੁਣ ਆਇਓ। ਉਸ ਵੇਲੇ ਹਮੇਸ਼ਾ ਰਿਸ਼ਤੇਦਾਰ ਦੀ ਉਡੀਕ ਰਹਿੰਦੀ ਹੁੰਦੀ ਸੀ। ਜਿਵੇਂ ਅੱਜ ਕੱਲ੍ਹ ਤਾਂ ਫੋਨਾਂ ਤੇ ਫੋਨਾਂ ਤੇ ਵੀ ਨਹੀਂ ਕੋਈ ਕਹਿੰਦਾ ਵੀ ਸਾਨੂੰ ਮਿਲਣ ਆ ਜਾਓ, ਜਾਂ ਕੋਈ ਆਉਂਦਾ ਪੰਜ ਦਸ ਮਿੰਟ ਆਉਂਦਾ, ਵੱਖਰੀ ਗੱਲ ਹੈ। ਉਸ ਟਾਈਮ ਉਦੋਂ ਹੀ ਜਦੋਂ ਕੋਈ ਮਿਲਣ ਆਉਂਦਾ ਸੀ, ਉਦੋਂ ਹੀ ਸਕੀਮਾਂ ਲਾਈਆਂ ਜਾਂਦੀਆਂ ਸੀ, ਤੁਸੀਂ ਆਹ ਕਣਕ ਤੁਸੀਂ ਬੀਜੀ ਹੈ, ਵੱਢ ਕੇ ਸਾਨੂੰ ਮਿਲਣ ਆ ਜਿਓ, ਜਾਂ ਨਰਮਾ ਚੁਗਿਆ, ਇੱਕ ਵਾਰੀ ਦਾ ਚੁੱਕ ਕੇ ਤੋਂ ਬਾਅਦ ਮਿਲਣ ਆ ਜਿਓ। ਸਕੀਮ ਬਣਾ ਕੇ ਮਿਲਣ ਆ ਜਾਂਦੇ ਸੀ। ਦੁੱਖ ਦੇ ਸੁੱਖ ਦੇ ਪ੍ਰੋਗਰਾਮ ਤੇ ਤਾਂ ਆਉਣਾ ਵੱਖਰਾ ਸੀ, ਪਰ ਜਿਹੜਾ ਮਿਲਣ ਆਉਣਾ ਉਹ ਸਕੀਮ ਬਣਾ ਕੇ ਸੋਚ ਕੇ, ਕੰਮ ਘਰੇ ਨਾ ਹੁੰਦਾ ਵੀ ਚੱਲ ਹੁਣ ਕੰਮ ਉਹਨਾਂ ਦੇ ਵੀ ਗਾਲਿਆਂ ਦੇ ਵੀ ਹੈ ਨਹੀਂਗਾ ਤੇ ਹੁਣ ਆਪਾਂ ਜਾਇਆ। ਜਿਹੜਾ ਵੈਸੇ ਜਾਣਾ ਕਿਸੇ ਦੇ ਨਾਲ, ਚੱਲ ਉਹਨਾਂ ਦੇ ਦੋ ਮੁੰਡੇ ਆਪਣੇ ਪੰਜ ਆ, ਉਹਨਾਂ ਦੇ ਫਸਲ ਦਾ ਜ਼ਿਆਦੇ ਕੰਮ ਆਪਾਂ ਉਹਨਾਂ ਦੇ ਨਾਲ ਜਾ ਕੇ ਕਰਾਇਆ ਕੇ ਕਰਾਇਆ ਜਾਂਦਾ ਸੀ ਇਸ ਤਰ੍ਹਾਂ ਕੰਮ। ਅੱਜ ਕੱਲ ਬਿਲਕੁਲ ਉਲਟ ਹੈ। ਸਾਡੇ ਘਰ ਵੱਡੇ ਬਣ ਗਏ, ਸਾਡੇ ਕੋਲੇ ਖਾਣ ਪੀਣ ਵਾਸਤੇ ਵੈਰਾਈਟੀਆਂ ਜ਼ਿਆਦਾ, ਸਾਡੇ ਕੋਲੇ ਰਹਿਣ ਸਹਿਣ ਨੂੰ ਵੀ ਅੱਜ ਕੱਲ ਬਹੁਤ ਜ਼ਿਆਦਾ। ਅੱਜ ਕੱਲ ਜੇ ਰਿਸ਼ਤੇਦਾਰ ਸ਼ਾਮ ਤੱਕ ਬੈਠਾ ਰਹੇ ਤੇ ਮੱਥੇ ਤੇ ਤਿਉੜੀ ਪੈ ਜਾਂਦੀ ਹੈ, ਪਤਾ ਨਹੀਂ ਕਿਉਂ, ਇਹ ਕਦੋਂ ਜਾਊਗਾ। ਆਂਢ ਗੁਆਂਢ ਦੇ ਵੀ ਪੁੱਛਦੇ ਆ, ਤੁਹਾਡੇ ਜੋ ਸਵੇਰੇ ਦੇ ਆਏ ਵੇ ਹਜੇ ਤੱਕ ਗਏ ਨੀ, ਕਦੋਂ ਜਾਣਗੇ, ਕੰਮ ਨਹੀਂ ਕਰਦੇ ਕੋਈ, ਵਿਹਲੇ ਹੋਣਗੇ ਜੋ ਸਵੇਰੇ ਦਾ ਇਹ ਥੱਲਾ ਧਰੀ ਬੈਠੇ ਆ। ਆਂਢ ਗੁਆਂਢ ਨੂੰ ਵੀ ਆਸੇ ਪਾਸੇ ਵਾਲਿਆਂ ਨੂੰ ਅਜੀਬ ਗੱਲ ਹੁੰਦੀ ਆ, ਘਰਦਿਆਂ ਨੂੰ ਤਾਂ ਹੋਣੀ ਹੋਣੀ ਆ। ਉਹ ਵੀ ਮਸਾਂ ਚਾਹ ਪਾਣੀ ਤੱਕ ਹੁੰਦਾ, ਮੁੜ ਕੇ ਇੱਕ ਘੰਟਾ ਮਸਾਂ ਗੱਲਾਂ ਹੁੰਦੀਆਂ, ਫਿਰ ਫੋਨਾਂ ਦੇ ਵਿੱਚ ਆਪਦੇ ਆਪਦੇ ਚ ਵੜ ਕੇ ਬਹਿ ਜਾਂਦੇ ਆ। ਤੁਹਾਡੇ ਕੀ ਚੱਲਦਾ ਕੀ ਨਹੀਂ ਚੱਲਦਾ, ਉਹ ਵੀ ਗੱਲ ਅੱਜ ਕੱਲ ਬਹੁਤ ਘੱਟ ਕਰ ਗਈ।
ਅੱਜ ਕੱਲ੍ਹ ਤਾਂ ਇਹੀ ਹੋ ਗਿਆ ਵੀ ਅਸੀਂ ਜੇ ਐਂ ਬੋਲੇ ਤਾਂ ਸਾਨੂੰ ਕੋਈ ਐਂ ਨਾ ਕਹਿ ਦੇ, ਜਾਂ ਤਾਂ ਰਿਸ਼ਤੇਦਾਰਾਂ ਨੂੰ ਵੀ ਇਸ ਤਰ੍ਹਾਂ ਦੀ ਮਹਿਸੂਸ ਹੁੰਦਾ, ਉਹ ਵੀ ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝ ਲਾ ਸਮਝਦੇ, ਬਾਹਲੇ ਸਿਆਣੇ ਵੀ ਮੈਂ ਸਿਆਣਾ, ਤੇ ਜਿਨ੍ਹਾਂ ਦੇ ਆਏ ਹੁੰਦਾ ਉਹ ਕਹਿੰਦੇ ਅਸੀਂ ਸਿਆਣੇ, ਸਾਨੂੰ ਨਾ ਕੋਈ ਕਮਲਾ ਕਹਿ ਦੇ। ਬਾਕੀ ਸਾਹਮਣੇ ਪੇਸ਼ ਕਰਨਾ ਚੀਜ਼ਾਂ ਵੀ ਸਾਡੀ ਖੂਬ ਸੇਵਾ ਕੀਤੀ, ਹਾਂ ਸਾਨੂੰ ਆਹ ਦਿੱਤਾ, ਨੱਕ ਬੁੱਲ ਕੱਢਣੇ ਵੀ ਸਾਨੂੰ ਉਹਨਾਂ ਨੇ ਆਹ ਚੀਜ਼ ਨਹੀਂ ਧਰੀ ਸੀ ਜਾਂ ਆਹ ਨਹੀਂ ਧਰਿਆ ਸੀ, ਇਹ ਗੱਲਾਂ ਵੀ ਬਹੁਤ ਅੱਜ ਕੱਲ੍ਹ ਹੋ ਗਈਆਂ। ਅੱਜ ਕੱਲ੍ਹ ਕਈ ਘਰ ਇਸ ਤਰ੍ਹਾਂ ਦੇਖੇ ਗਏ ਜੋ ਆਪਦੇ ਘਰੇ ਕੋਈ ਪ੍ਰੋਬਲਮ ਆ ਜਾਵੇ ਨਾ, ਉਹ ਕਿਸੇ ਨੂੰ ਦੱਸਦੇ ਨਹੀਂ। ਕੋਈ ਬਿਮਾਰ ਹੋ ਜਾਵੇ ਕਿਸੇ ਨੂੰ ਨਹੀਂ ਦੱਸਦੇ, ਕਿਉਂਕਿ ਉਹ ਸੋਚਦੇ ਹਨ ਐਵੇਂ ਸਾਡਾ ਦਿਮਾਗ ਖਾਣਗੇ, ਕੋਈ ਆ ਕੇ ਘਰੇ ਸਾਡੇ ਰਿਸ਼ਤੇਦਾਰ ਜਾਂ ਕੋਈ ਵੀ ਆਂਢ ਗੁਆਂਢ, ਪਤਾ ਨਾ ਸਾਡਾ ਕੋਈ ਲੈਣ ਆਵੇ, ਬੜੀ ਤਕਲੀਫ ਹੁੰਦੀ ਹੈ ਉਹਨਾਂ ਨੂੰ। ਰਿਸ਼ਤੇਦਾਰ ਨਾ ਆ ਜਾਣ, ਹੁਣ ਅਸੀਂ ਕੰਮ ਕਰਾਂਗੇ ਕਿ ਮਰੀਜ਼ ਨੂੰ ਦੇਖਾਂਗੇ ਜਾਂ ਰੋਟੀ ਨਹੀਂ ਬਣਾ ਸਕਦੇ ਉਹਨਾਂ ਵਾਸਤੇ। ਮਤਲਬ ਹੀ ਨਹੀਂ ਕਿਸੇ ਨੂੰ ਕੁਝ ਪਤਾ ਲੱਗਣ ਦੇਣ, ਨਾ ਸਾਡੇ ਕੋਈ ਪਤਾ ਲੈਣ ਆਵੇ ਤੇ ਨਾ ਹੀ ਸਾਨੂੰ ਕਿਸੇ ਦਾ ਪਤਾ ਲੈਣ ਜਾਣਾ ਪਵੇ। ਉਹਨਾਂ ਨੂੰ ਐਂ ਹੁੰਦਾ ਕਿ ਜੇ ਕੋਈ ਸਾਡੇ ਪਤਾ ਲੈਣ ਆ ਗਿਆ ਤੇ ਸਾਨੂੰ ਨਾ ਕੱਲ੍ਹ ਨੂੰ ਜਾਣਾ ਪੈ ਜੇ ਉਹਨਾਂ ਦੇ। ਇੱਕ ਹੋਰ ਤਰ੍ਹਾਂ ਦੇ ਹੁੰਦੇ ਆ ਜੋ ਜੋ ਘਰੇ ਕਿਸੇ ਦੇ ਥੋੜਾ ਜਿਹਾ ਵੀ ਬਿਮਾਰ ਹੋਣ ਤੇ ਹਰ ਰਿਸ਼ਤੇਦਾਰੀ 'ਚ ਰੌਲਾ ਪਾ ਦਿੰਦੇ ਆ, ਫਿਰ ਪਤਾ ਲਾਉਣ ਵਾਲੇ ਵੀ ਭੱਜੇ ਆਉਂਦੇ ਆ, ਪਰ ਮਗਰੋਂ ਖੁਦ ਉਹ ਕਿਸੇ ਦਾ ਪਤਾ ਲੈਣ ਨਹੀਂ ਜਾਂਦੇ ਤੇ ਉੱਪਰੋਂ ਕੀਤੀ ਹੋਈ ਸੇਵਾ, ਮਤਲਬ ਕਿ ਦਾਲ ਰੋਟੀ ਖਵਾਈ ਨੂੰ ਵੀ ਹਰ ਇੱਕ ਕੋਲੇ ਦੱਸਦੇ ਆ, ਲੈ ਸਾਡੇ ਬਾਪੂ ਵੇਲੇ ਭੂਆ ਦੀਆਂ ਕੁੜੀਆਂ ਆਈਆਂ, ਸਾਨੂੰ ਤਾਂ ਸਾਰਾ ਦਿਨ ਕੰਮ ਲਾਈ ਰੱਖਿਆ, ਕੰਮ 'ਚ ਹੀ ਨਿਕਲ ਗਿਆ, ਪਹਿਲਾਂ ਚਾਹ ਧਰੀ ਫਿਰ ਬੈਠੇ ਰਹੇ, ਗਏ ਨੀ, ਫਿਰ ਸਾਨੂੰ ਹਾਰ ਕੇ ਰੋਟੀ ਖਵਾ ਕੇ ਤੋਰਨਾ ਪਿਆ। ਕਈ ਤਰ੍ਹਾਂ ਦੇ ਹੁੰਦੇ ਆ ਜੋ ਖੁਦ ਕਿਸੇ ਦੇ ਨਹੀਂ ਜਾਂਦੇ, ਪਰ ਉਮੀਦ ਇਹੀ ਰੱਖਦੇ ਆ ਕਿ ਸਾਡੇ ਕੋਈ ਆਉਂਦਾ ਨਹੀਂ, ਨਾਲੇ ਖੁਦ ਆਪ ਕਿਸੇ ਦੇ ਜਾ ਕੇ ਰਾਜੀ ਨਹੀਂ, ਉਹ ਨਾ ਹੀ ਜਾਂਦੇ ਆ, ਪਰ ਜਦੋਂ ਉਲਟਾ ਉਹਨਾਂ ਦੇ ਕੋਈ ਨਾ ਆਵੇ ਤੇ ਫਿਰ ਉਹ ਬੁਰਾ ਮਨਾਉਂਦੇ ਆ ਵੀ ਸਾਡੇ ਕੋਈ ਆਉਂਦਾ ਨਹੀਂ। ਪਰ ਇਹਨਾਂ ਦੇ ਕੋਈ ਆ ਜਾਵੇ, ਇਹ ਰੋਟੀ ਨਹੀਂ ਚੱਜ ਦੀ ਖਵਾ ਸਕਦੇ, ਮਸਾਂ ਪੂਰਤੀ ਜੀ ਕਰਦੇ ਆ ਚਾਹ ਪਾਣੀ ਦੀ ਬਸ। ਕਈ ਤਾਂ ਇਸ ਤਰ੍ਹਾਂ ਦੇ ਹੁੰਦੇ ਆ ਜੇ ਕੋਈ ਰਿਸ਼ਤੇਦਾਰ ਮਿਲਣ ਆ ਜਾਵੇ, ਉਹਨੂੰ ਜਾਂਦੇ ਨੂੰ ਇੱਕ ਵਾਰੀ ਨਹੀਂ ਬੋਲਦੇ ਵੀ ਹੋਰ ਦਿਨ ਲਾ ਜਾ ਜਾਂ ਫਿਰ ਮਿਲਣ ਆਜੀਂ, ਮਤਲਬ ਹੀ ਨਹੀਂ। ਅੱਜ ਕੱਲ ਇਹ ਵੀ ਬੋਲਣਾ ਘੱਟ ਰਿਹਾ। ਅੱਜ ਕੱਲ ਰਿਸ਼ਤੇਦਾਰ ਦੀ ਉਡੀਕ ਨਹੀਂ ਹੁੰਦੀ, ਜੇ ਪਤਾ ਲੱਗ ਵੀ ਜਾਵੇ ਕਿ ਆਉਣਾਗਾ ਤੇ ਉਹ ਦਿਨ ਮਸਾਂ ਹੀ ਲੰਘਦਾ ਵੀ ਕਦੋਂ ਇਹ ਜਾਣਗੇ, ਕਦੋਂ ਆਉਣਗੇ ਤੇ ਕਦੋਂ ਜਾਣਗੇ, ਮੈਂ ਤਾਂ ਫਲਾਨੇ ਕੰਮ ਜਾਣਾ ਸੀ, ਵਿਚਾਲੇ ਹੁਣ ਉਹਨਾਂ ਨੇ ਆਉਣਾਗਾ, ਨਾ ਹਜੇ ਤੱਕ ਉਹ ਆਏ ਆ, ਉਡੀਕ ਹੀ ਭਾਰੀ ਲੱਗਦੀ ਆ। ਇੱਥੇ ਗੱਲ ਇਹ ਵੀ ਸੋਚਣ ਵਾਲੀ ਆ ਕਿ ਇੱਕ ਤਾਂ ਮੰਨ ਲੈਂਦੇ ਹਾਂ ਕਿ ਰੋਟੀ ਮਸਾਂ ਖਵਾਈ ਜਾਂਦੀ ਆ, ਜਾਂ ਤਾਂ ਕੋਈ ਖਵਾਈ ਨਹੀਂ ਜਾਂਦੀ ਕਿਸੇ ਤੋਂ, ਬਸ ਚਾਹ ਨਾਲ ਸਮੋਸੇ ਜਾਂ ਕੋਈ ਫਾਸਟ ਫੂਡ ਖਵਾ ਕੇ ਤੋਰ ਦਿੱਤਾ ਜਾਂਦਾ। ਜਮਾਂ ਸਰਦੇ ਪੁਰਜੇ ਪੁੱਜਦੇ ਵਾਲੇ ਘਰ ਵੀ ਰੋਟੀ ਬਣਾਉਣ ਤੋਂ ਨਾ ਗੁਰੇਜ਼ ਕਰਦੇ ਆ। ਦੇਖਿਆ ਜਾਵੇ ਤਾਂ ਰਿਸ਼ਤੇਦਾਰ ਵੀ ਜ਼ਿਆਦਾ ਪੈਸੇ ਵਾਲੇ ਦੇ ਮਿਲਣ ਲਈ ਭੱਜਦੇ ਆ, ਉਹਨਾਂ ਦੇ ਹਰ ਕੋਈ ਭੱਜਣ ਨੂੰ ਕਰਦਾ ਵੀ ਉਹਨਾਂ ਦੇ ਜਾਂਦੇ ਆ।
ਚਾਹੇ ਉਹ ਸਵਾਗਤ ਮੱਥੇ ਤੇ ਵੱਟ ਪਾ ਕੇ ਕਰਨ, ਕੋਕ ਲੂਣ ਮਿਰਚ ਖਵਾ ਕੇ ਚਾਹੇ ਤੋਰ ਦੇਣ ਤੇ ਜਮਾ ਇੱਕ ਵਾਰੀ ਨਾ ਕਹਿਣ ਵੀ ਹੋਰ ਬੈਠ ਜਾਓ। ਨਾਲੇ ਨੁਕਸਾਨ ਹੀ ਕਰਦੇ ਆ ਕੋਕ ਤੇ ਤੁਹਾਨੂੰ ਫਾਸਟ ਫੂਡ ਖਵਾਇਆ, ਜਿਹੜਾ ਇਹਨਾਂ ਦਾ ਫਾਸਟ ਫੂਡ ਖਵਾ ਕੇ ਜਿਹੜੇ ਤੁਰਦੇ ਆ ਕੋਕ। ਆਪਾਂ ਬੇਸ਼ੱਕ ਦੀ ਕਹਿੰਦੇ ਉਹਨਾਂ ਨੇ ਇਹ ਚੀਜ਼ਾਂ ਇੰਨਾ ਖਰਚ ਕੀਤਾ, ਪਰ ਚਾਹੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਆ, ਉਹ ਹੱਸ ਕੇ ਨਹੀਂ ਬੁਲਾਇਆ। ਰੋਟੀ ਪਕਾਉਂਦਿਆਂ ਦੇ ਹੱਥ ਦੁਖਦੇ ਆ ਉਹਨਾਂ ਦੇ। ਜਿਹੜਾ ਬੰਦਾ ਅੰਦਰੋਂ ਖੁਸ਼ੀ ਹੋਊਗਾ ਤੁਹਾਨੂੰ ਮਿਲ ਕੇ ਤੁਹਾਨੂੰ ਖੁਦ ਬਣਾ ਕੇ ਖਵਾਊਗਾ, ਮੈਂ ਇਹਨਾਂ ਨੂੰ ਆਪ ਬਣਾ ਕੇ ਖਵਾਵਾਂ। ਕੀ ਆਪਣੇ ਘਰਾਂ 'ਚ ਹੈ ਨਹੀਂ ਅੱਜ ਕੱਲ੍ਹ ਸਭ ਕੁਝ ਹੈ, ਆਟਾ ਹੈ, ਦਾਲ ਸਬਜ਼ੀ ਹੈ, ਕਿ ਚਟਣੀ ਨਾਲ ਹੀ ਖਵਾ ਦਿਓ। ਚਟਣੀ ਹੋਵੇ ਨਾਲ ਦਹੀਂ ਹੋਵੇ ਬਹੁਤ ਹੈ, ਪਰ ਦਹੀਂ ਨਾਲ ਨਹੀਂ ਤੇ ਕੱਲੀ ਚਟਣੀ ਦੇ ਨਾਲ ਹੀ ਖਵਾਈ ਜਾਵੇ ਹੱਸ ਕੇ ਰੋਟੀ ਤਾਂ ਵੀ ਬਹੁਤ ਹੈ। ਨਾਲ ਕੀ ਇੱਕ ਕੜਛੀ ਘਿਓ ਦੀ ਲੱਗਦੀ ਹੈ। ਪ੍ਰਸ਼ਾਦ ਬਿਲਕੁਲ ਬਣਾਉਣੋਂ ਹਟ ਗਏ ਤੇ ਲੋਕੀ ਖਾਣੋਂ ਵੀ ਹਟ ਗਏ। ਅੱਗੇ ਰਿਸ਼ਤੇਦਾਰ ਮਿੱਠੇ ਰਹਿੰਦੇ ਸੀ ਕਿਉਂਕਿ ਮਿੱਠਾ ਖਵਾਇਆ ਜਾਂਦਾ ਸੀ, ਹੁਣ ਤਾਂ ਨੂਣ ਮਿਰਚ ਖਵਾਇਆ ਜਾਂਦਾ। ਸਮੋਸੇ, ਕੋਕ ਨਿਰਾ ਜ਼ਹਿਰ ਸਰੀਰ ਬੋਡੀ ਵਾਸਤੇ। ਤੁਸੀਂ ਗਰੀਬ ਦੇ ਘਰੇ, ਆਮ ਘਰਾਂ 'ਚ, ਵਿਚਕਾਰਲੇ ਜੇ ਘਰਾਂ ਦੇ ਵਿੱਚ ਜਾਵੜੋ ਮਿਲਣ ਵਾਸਤੇ, ਉਹ ਤੁਹਾਡੀ ਦਿਲੋਂ ਸੇਵਾ ਕਰਦੇ ਆ। ਭੱਜ ਭੱਜ ਕੇ ਮੰਜੇ ਡਾਹੁਣਗੇ ਕੋਲੇ ਬੈਠਣ ਵਾਸਤੇ, ਹਾਂ ਕਿਵੇਂ ਆਇਆ, ਕਿਵੇਂ ਆ ਘਰੇ, ਸਭ ਕੁਝ ਪੁੱਛਦੇ ਨੇ, ਚਾਹੇ ਉਹਨਾਂ ਦੇ ਘਰੇ ਕੋਕ ਸਮੋਸੇ ਨਾ ਹੋਣ। ਗਰੀਬ ਘਰ ਜਾਂ ਆਮ ਘਰਾਂ ਦੇ ਦਿਲੋਂ ਸੇਵਾ ਕਰਨ, ਪਰ ਕੋਕ ਸਮੋਸੇ ਨਾਲ ਨਾ ਹੋਣ ਤੇ ਇਹ ਰਿਸ਼ਤੇਦਾਰ ਵੀ ਸੌ ਨੱਕ ਬੁੱਲ ਕੱਢਦੇ ਆ, ਚਾਹੇ ਕੋਕ ਤੇ ਸਮੋਸੇ ਸਿਹਤ ਵਾਸਤੇ ਨੁਕਸਾਨ ਹੀ ਕਰਨ। ਮੈਨੂੰ ਲੱਗਦਾ ਇਹੀ ਕਾਰਨ ਘੱਟ ਹੋ ਰਿਹਾ ਆਉਣਾ ਜਾਣਾ, ਕਿਉਂਕਿ ਰੋਕ ਟੋਕ ਜ਼ਿਆਦਾ ਹੋਣ ਲੱਗ ਗਈ। ਕਿਸੇ ਬਿਮਾਰ ਗਏ ਦਾ ਪਤਾ ਲੈਣ ਵੀ ਚੰਗੀ ਸੇਵਾ ਭਾਲਦੇ ਆ, ਕਈ ਭਾਲਦੇ ਆ ਵੀ ਸਾਨੂੰ ਤਾਂ ਚਾਹ ਤੱਕ ਨਹੀਂ ਪੁੱਛੀ, ਲੈ ਅਸੀਂ ਮਸਾਂ ਤਾਂ ਗਏ ਹਸਪਤਾਲ ਭਾ ਲਿਆ, ਉੱਥੇ ਮਰੀਜ਼ ਦੇ ਕੋਲ ਠੰਡੀ ਚਾਹ ਪਈ ਚੱਕ ਕੇ ਸਾਨੂੰ ਉਹੀ ਦੇਤੀ। ਕਈ ਇਸ ਤਰ੍ਹਾਂ ਦੇ, ਹਰ ਕੋਈ ਨਹੀਂ, ਕਈ ਇਸ ਤਰ੍ਹਾਂ ਦੇ। ਫਿਰ ਉਹੋ ਜਿਹਿਆਂ ਨੂੰ ਤਾਂ ਹੀ ਸੋਚਦੇ ਆ ਨਾ ਵੀ ਇਹੋ ਜਿਹੇ ਤਾਂ ਨਹੀਂ ਆਉਣ। ਪਰ ਇਹਦੇ ਵਿੱਚ ਜੇ ਸਾਰੇ ਹੀ ਮਾਰੇ ਜਾਂਦੇ, ਕਈ ਦਿਲੋਂ ਆਉਣ ਉਹ ਵੀ ਮਾਰੇ ਜਾਂਦੇ ਆ। ਕਈ ਤਾਂ ਪਾਣੀ ਵੀ ਨਹੀਂ ਪੀ ਕੇ ਰਾਜੀ ਵੀ ਅਸੀਂ ਪਤਾ ਲੈ ਆਈਏ। ਕਿਸੇ ਦੇ ਨਾਲ ਕੰਮ ਤਾਂ ਕੀ ਕਰਾਉਣਾ, ਉੱਪਰੋਂ ਖਰਚ ਕਰਾਉਂਦੇ ਆ, ਫਿਰ ਕਹਿਣਗੇ ਸਾਨੂੰ ਕੋਈ ਸੱਦਦਾ ਨਹੀਂ ਜਾਂ ਬੁਲਾ ਕੇ ਰਾਜੀ ਨਹੀਂ। ਹੁਣ ਇਹ ਰੋਕਣ ਟੋਕਣ ਵਾਲਿਆਂ ਕਰਕੇ ਦੂਜੇ ਚੰਗੇ ਵੀ ਮਾਂਜੇ ਜਾਂਦੇ ਆ। ਬਾਕੀ ਕੀ ਕਰਿਆ ਜਾਵੇ? ਤੁਸੀਂ ਵੀ ਜ਼ਰੂਰ ਲਾਈਕ ਇਹਦੇ ਕਮੈਂਟਾਂ ਦੇ ਵਿੱਚ ਜਵਾਬ ਦਿਓ ਕਿ ਇਸ ਤਰ੍ਹਾਂ ਦੇ ਰਿਸ਼ਤੇਦਾਰਾਂ ਨੂੰ ਫਿਰ ਸੱਦਿਆ ਜਾਂਦਾ ਜਿਹੜੇ ਆਪਦੀ ਸੇਵਾ ਭਾਲਦੇ ਆ, ਫੂਫਾਂ ਭਾਲਦੇ ਆ ਅੱਗੇ।
ਜੇ ਕਈ ਇਸ ਤਰ੍ਹਾਂ ਦੇ ਵੀ ਹੁੰਦੇ ਆ, ਜੇ ਆਪਾਂ ਜ਼ਿਆਦਾ ਬੋਲ ਗਏ ਤਾਂ ਵੀ ਭੈੜੇ ਲੱਗਦੇ ਆ। ਉਹ ਤਾਂ ਅਨਪੜ੍ਹਾਂ ਵਾਂਗੂ ਬੋਲਦੇ ਆ, ਉਹ ਤਾਂ ਅਨਪੜ੍ਹਾਂ ਵਾਂਗੂ ਗੱਲਾਂ ਕਰਦੇ ਆ ਕਿ ਪੜ੍ਹੇ ਲਿਖਿਆਂ ਦੇ ਸਿੰਗ ਲੱਗੇ ਹੁੰਦੇ ਆ। ਅੱਗੇ ਮੋਹ ਪਿਆਰ ਹੁੰਦਾ ਸੀ, ਅੱਗੇ ਤੁਹਾਡੇ ਸਾਰੇ ਹੀ ਸਕੇ ਸਕੇਲਿਆਂ ਘਰਾਂ ਦੇ ਸਾਰੇ ਬਾਰੇ ਪੁੱਛਦੇ ਹੁੰਦੇ ਸੀ ਵੀ ਤੁਹਾਡਾ ਪੁੱਤ ਦਾਦਾ ਕਿਵੇਂ ਆ, ਤੇਰੇ ਦਾਦੀ ਕਿਵੇਂ ਆ, ਕਿੰਨਿਆਂ ਬਾਰੇ ਨੌਲੇਜ ਲੈਣੀ। ਜਦੋਂ ਆਪਾਂ ਨਾਨਕੇ ਜਾਣਾ ਤੇ ਆਂਢ ਗੁਆਂਢ ਨੇ ਵੀ ਪੁੱਛਣਾ, ਤੇਰੀ ਦਾਦੀ ਕੀ ਕਰਦੀ ਹੁੰਦੀ ਸੀ, ਤੇਰਾ ਡੈਡੀ ਕੀ ਕਰਦਾ, ਹਰ ਕੋਈ ਪੁੱਛਦਾ। ਪਰ ਅੱਜ ਕੱਲ੍ਹ ਇਸ ਨੂੰ ਅਸੀਂ ਤਕਲੀਫ ਮੰਨਦੇ ਆਂਗੇ, ਚੰਗਾ ਹੀ ਨਹੀਂ ਮੰਨਦੇ। ਅਸੀਂ ਆਂਹਦੇ ਸਾਨੂੰ ਕੋਈ ਪੁੱਛੇ ਨਾ ਕੁਛ, ਲੈ ਉਹ ਤਾਂ ਉਹੀ ਗੱਲਾਂ ਪੁੱਛੀ ਜਾਂਦੇ ਆ, ਕਿਉਂਕਿ ਇਹ ਸਾਡਾ ਮਾਨਸਿਕ ਕਮਜ਼ੋਰੀ ਲਾ ਲਓ, ਸਾਡੇ ਸਹਿਣ ਸ਼ਕਤੀ, ਸੁਣਨ ਸ਼ਕਤੀ ਵੀ ਘਟ ਗਈ ਹੈਗੀ, ਸੁਣ ਨਹੀਂ ਸਕਦੇ। ਸਾਨੂੰ ਆਏਂ ਆ ਵੀ ਬਸ ਜਿਹੜੇ ਪੁਆਇੰਟ ਤੇ ਅਸੀਂ ਗਏ ਆ, ਕੋਈ ਬਿਮਾਰ ਹੈਗਾ ਉਹਦਾ ਕਿਵੇਂ ਆ ਕਹਿ ਕੇ ਪੁੱਛ ਲਓ, ਠੀਕ ਹੈ, ਬਸ ਉਹਨੂੰ ਜਾਂ ਅਸੀਂ ਸਲਾਹ ਦੇ ਦਿਆਂਗੇ। ਖੁਦ ਅਸੀਂ ਆਪ ਇੰਨੇ ਸਿਆਣੇ ਆਪਣੇ ਆਪ ਨੂੰ ਜੋ ਪੜ੍ਹੇ ਲਿਖੇ ਸਮਝਦੇ ਆ ਨਾ, ਉਹ ਦੂਜੇ ਨੂੰ ਮੱਤ ਜ਼ਰੂਰ ਦੇ ਦੇਣਗੇ, ਰਾਏ ਜ਼ਰੂਰ ਦੇ ਦੇਣਗੇ, ਪਰ ਅਗਲੇ ਦੀ ਨਹੀਂ ਸੁਣਦੇ ਕੋਈ ਗੱਲ। ਅਗਲੇ ਨੂੰ ਨਹੀਂ ਪੁੱਛਦੇ ਤੁਸੀਂ ਪੈਸਾ ਕਿਵੇਂ ਲਾਇਆ, ਇਲਾਜ ਬਹੁਤ ਮਹਿੰਗਾ ਗਾ, ਕੁਛ ਵੀ ਆ, ਕਿਸੇ ਦੇ ਕੋਈ ਵੀ ਘਰੇ ਪ੍ਰੋਬਲਮ ਆਈ ਆ, ਮੱਤ ਦੇਣ ਵਾਲੇ ਬਹੁਤ ਜ਼ਿਆਦਾ ਆ ਜਾਣਗੇ, ਪਰ ਉਹਨਾਂ ਦੀ ਸੋਲੂਸ਼ਨ ਜਿਹੜੀ ਉਹ ਸਥਿਤੀ ਦੇ ਵਿੱਚ ਆ ਉਹਦਾ ਹੱਲ ਕਰਨ ਵਾਲੇ ਬਹੁਤ ਘੱਟ ਆਉਂਦੇ ਹੁੰਦੇ ਆ। ਮੰਨ ਲਓ ਕਿ ਕਿਸੇ ਦੇ ਘਰੇ ਕੋਈ ਪ੍ਰੋਬਲਮ ਹੋ ਗਈ, ਅੱਜ ਕੱਲ੍ਹ ਆਮ ਹੀ ਘਰਾਂ ਦੇ ਵਿੱਚ, ਆਮ ਜਿਹੇ ਘਰਾਂ ਦੇ ਵਿੱਚ ਇਹਨੂੰ ਪ੍ਰੋਬਲਮ ਕਹਿੰਦੇ ਨੇ, ਸੌਰੀ ਇੱਥੇ ਮੈਂ ਹੀ ਕਹਿਣਾ ਚਾਹਾਂਗੀ, ਵੱਡੇ ਘਰਾਂ ਦੇ ਵਿੱਚ ਨਹੀਂ ਕਹਿੰਦੇ ਗੇ, ਆਮ ਘਰਾਂ ਦੇ ਵਿੱਚ, ਕਾਰਲੇ ਘਰਾਂ ਦੇ ਵਿੱਚ, ਸਾਡੇ ਆਮ ਘਰਾਂ 'ਚ ਇਹੀ ਕਿਹਾ ਜਾਂਦਾ ਗਾ। ਕਿਸੇ ਦੇ ਬੇਟੇ ਨੇ ਆਪੇ ਵਿਆਹ ਕਰਾ ਲਿਆ, ਕਿਸੇ ਦੀ ਬੇਟੀ ਨੇ ਆਪੇ ਵਿਆਹ ਕਰਾ ਲਿਆ, ਉਹਨਾਂ ਦੇ ਘਰੇ ਹੋਏ ਗਿਆ ਹੋ ਜਾਂਦਾ ਵੀ ਪਤਾ ਨਹੀਂ ਕੀ ਪਹਾੜ ਡਿੱਗ ਪਿਆ। ਆਪਣੇ ਆਪ ਇਹਨੂੰ ਟੈਨਸ਼ਨ ਮੰਨ ਲੈਂਦੇ ਨੇ, ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲੈਂਦੇ ਨੇ, ਸਾਡੇ ਤਾਂ ਕੋਈ ਗੱਲ ਨਾ ਹੋ ਜੇ, ਹੋਈ ਨਾ ਜਾਵੇ। ਵਾਕਈ ਗੱਲ ਇਸ ਤਰ੍ਹਾਂ ਹੋ ਜਾਂਦੀ ਹੈ, ਕਿਉਂਕਿ ਫਿਰ ਦੂਜੇ ਵੀ ਕੇਸਾਂ ਦੇ ਵਿੱਚ ਉਲਝਾ ਦਿੱਤੇ ਜਾਂਦੇ ਆ ਵੀ ਮਾਂ ਪਿਓ ਦਾ ਵਿੱਚ ਹੱਥ ਆ, ਸਾਨੂੰ ਕੋਈ ਪੁਲਿਸ ਨਾ ਫੜ ਕੇ ਲੈ ਜੇ, ਕਾਫੀ ਪ੍ਰੋਬਲਮ ਆ ਜਾਂਦੀਆਂ। ਇੱਕ ਮੈਂ ਤੁਹਾਨੂੰ ਨਾਰਮਲੀ ਗੱਲ ਕਰਦੀ ਆ, ਪਰ ਉੱਥੇ ਇਹ ਗੱਲ ਹੁੰਦੀ ਜਿਹੜੇ ਰਿਸ਼ਤੇਦਾਰਾਂ ਨੂੰ ਸੱਦਿਆ ਹੁੰਦਾ ਨਾ ਵੀ ਸਾਨੂੰ ਆ ਕੇ ਕੋਈ ਹੈਲਪ ਕਰਾਓ ਨਾ, ਉਹ ਪਤਾ ਕੀ ਕਰਨਗੇ, ਉਹ ਲੈ ਤੁਸੀਂ ਪਹਿਲਾਂ ਸਮਝਾ ਕੇ ਨਹੀਂ ਰੱਖਿਆ, ਮੱਤ ਨਹੀਂ ਦੇ ਕੇ ਰੱਖੀ, ਚੰਡ ਕੇ ਨਹੀਂ ਰੱਖਿਆ ਤੁਸੀਂ ਆਪਦਾ ਜਵਾਕ, ਤੁਸੀਂ ਮਸਤਾ ਰੱਖਿਆ, ਤੁਸੀਂ ਵਿਗਾੜ ਲਿਆ। ਉਸ ਟਾਈਮ ਤੇ ਇਹ ਮੱਤਾਂ ਦੇਣਗੇ, ਜਦੋਂ ਕਿ ਉਸ ਟਾਈਮ ਤੇ ਤੁਸੀਂ ਉਹ ਤਾਂ ਅੱਗੇ ਹੀ ਪ੍ਰੋਬਲਮ ਦੇ ਵਿੱਚ ਹੈ, ਟੈਨਸ਼ਨ ਦੇ ਵਿੱਚ ਹੈ ਫੈਮਿਲੀ, ਉਹਨੂੰ ਕੋਈ ਹੱਲ ਦੱਸੋ ਵੀ ਭਾਈ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ, ਬੱਚਿਆਂ ਨੇ ਵਿਆਹ ਹੀ ਕਰਾਇਆ, ਕੋਈ ਗੁਨਾਹ ਤਾਂ ਨਹੀਂ ਕੀਤਾ। ਤੁਸੀਂ ਪਾਓ ਵਿੱਚ ਰਿਸ਼ਤੇਦਾਰ ਸਾਰਿਆਂ ਦੇ ਵਿੱਚ ਪੈ ਕੇ ਗੱਲ ਨੂੰ ਟਿਕਾਓ, ਰੌਲੇ ਨੂੰ ਟਿਕਾਓ, ਦੋਨੇ ਧਿਰਾਂ ਨੂੰ ਬੈਠ ਕੇ ਸਮਝਾਓ, ਇਹਦੇ ਵਿੱਚ ਕੀ ਖਾਸ ਗੱਲ ਹੈ।
ਜੇ ਤੁਹਾਡੀ ਨਿਭਦੀ ਆਪਸ ਵਿੱਚ ਨਿਭਾਉਣੀ ਆ ਤੇ ਰਿਸ਼ਤੇ ਨੂੰ ਜੋੜ ਲਓ, ਨਹੀਂ ਵੱਖੋ ਵੱਖਰੇ ਕਰਕੇ ਰਾਮ ਰਾਮ ਕਰਾਓ। ਕਿਉਂ ਬਿਨਾਂ ਮਤਲਬ ਤੋਂ ਇੱਕ ਤਾਂ ਉਹਨਾਂ ਦੇ ਪਰਿਵਾਰ ਤੇ ਵੈਸੇ ਹੀ ਉਹ ਟੈਨਸ਼ਨ ਦੇ ਵਿੱਚ ਹੋ ਰਿਹਾ, ਗੁੱਜਰ ਰਹੇ ਹੁੰਦੇ ਆ, ਉੱਤੇ ਆ ਕੇ ਸਲਾਹਾਂ ਮੱਤਾਂ ਦੇਣੀਆਂ। ਅੱਗੇ ਪਿੱਛੇ ਦੇ ਲਿਓ, ਜਦੋਂ ਇਹ ਕੰਮ ਹੋ ਗਿਆ, ਤੁਸੀਂ ਉਹਨਾਂ ਦੀ ਪ੍ਰੋਬਲਮ ਸੁਲਝਾ ਦਿੱਤੀ, ਫਿਰ ਬਾਅਦ ਚ ਦੱਸੀ ਜਾਓ, ਜਿਹੜਾ ਕੁਝ ਕਹਿਣਾ ਕਹੀ ਜਾਓ। ਪਹਿਲਾਂ ਤਾਂ ਕਦੇ ਕਿਸੇ ਦੇ ਘਰੇ ਜਾ ਕੇ ਗੇੜਾ ਨਹੀਂ ਮਾਰਿਆ ਹੁੰਦਾ, ਕਦੇ ਰਿਸ਼ਤੇਦਾਰੀ 'ਚ ਜਾ ਕੇ ਕਿਹਾ ਨਹੀਂ ਹੁੰਦਾਗਾ ਤੁਹਾਡਾ ਬੇਟੇ ਨੂੰ ਤੁਸੀਂ ਆਹ ਪੜ੍ਹਾਓ ਜਾਂ ਆਹ ਕਰਾਓ ਜਾਂ ਨਹੀਂ। ਮੰਨਿਆ ਕਿ ਕੋਈ ਨਹੀਂ ਮੰਨਦੇ ਹੁੰਦੇ, ਫਿਰ ਉਦੋਂ ਵੀ ਨਾ ਤੁਸੀਂ ਕਹੋ। ਉਦੋਂ ਵੀ ਤਾਂ ਤੁਸੀਂ ਬਸ ਇੱਕ ਵਾਰੀ ਆਏ ਆ, ਇਹਨਾਂ ਨੂੰ ਕੋਈ ਉਲਝਣ ਪਈ ਆ, ਉਹਨੂੰ ਨਿਪਟਾ ਦਿਓ, ਬਾਅਦ ਵਿੱਚ ਠੀਕ। ਜਦੋਂ ਕਿਸੇ ਦੇ ਵੱਟ ਦਾ ਰੌਲਾ, ਖੇਤ ਦਾ ਰੌਲਾ ਗਾ, ਉਦੋਂ ਤੁਸੀਂ ਜਾਂਦੇ ਨਹੀਂ, ਉਦੋਂ ਕਹਿੰਦੇ ਵੀ ਆਪੇ ਹੀ ਨਿਪਟ ਲੈਣਗੇ। ਤੇ ਜਦੋਂ ਆਪਸ ਵਿੱਚ ਸੱਟਾਂ ਫੇਟਾਂ ਮਾਰਦੇ ਆ, ਥਾਣਿਆਂ ਦੇ ਵਿੱਚ ਜਾਂਦੇ ਆ, ਫਿਰ ਰਿਸ਼ਤੇਦਾਰਾਂ ਨੂੰ ਸੱਦਿਆ ਜਾਂਦਾ ਹੈਗਾ, ਫਿਰ ਵੀ ਇਹੀ ਸੋਲੂਸ਼ਨਾਂ ਹੁੰਦੀਆਂ, ਤੁਸੀਂ ਪਹਿਲਾਂ ਐਂ ਕਰ ਲੈਂਦੇ, ਤੁਸੀਂ ਪਹਿਲਾਂ ਐਂ ਕਿਉਂ ਨਹੀਂ ਕੀਤਾ? ਤੇ ਤੁਸੀਂ ਪਹਿਲਾਂ ਆ ਕੇ ਨਹੀਂ ਉਹਨਾਂ ਨੂੰ ਰਾਜੀ ਮੰਦਾ ਕਰਾ ਸਕਦੇ ਸੀ? ਜਦੋਂ ਗੱਲ ਵੱਧ ਜਾਂਦੀ ਹੈ, ਫਿਰ ਉਸ ਟਾਈਮ ਤੁਸੀਂ ਸੋਲੂਸ਼ਨ ਨਹੀਂ ਕੱਢਦੇ, ਸਿਰਫ ਮੱਤਾਂ ਹੀ ਦਿਮਾਗ ਦੇ ਵਿੱਚੋਂ ਗੱਲਾਂ ਕੱਢਦੇ ਹੋ। ਉਸ ਟਾਈਮ ਸੁਲਝਾ ਤਾਂ ਦਿਓ ਦੋਨੇ ਧਿਰਾਂ ਨੂੰ ਬਿਠਾ ਕੇ। ਜੇ ਨਹੀਂ ਸੁਲਝਦੀ ਤਾਂ ਬਸ ਰਾਮ ਰਾਮ ਆ, ਫਿਰ ਉਹਨਾਂ ਦੀ ਆਪਦੀ ਟੈਨਸ਼ਨ ਆ, ਫਿਰ ਚੱਲੀ ਜਾਣ, ਕਰੀ ਜਾਣ। ਜਿਸ ਟਾਈਮ ਨਾ ਤੁਹਾਨੂੰ ਸਾਨੂੰ ਕੋਈ ਨਾ ਕੋਈ ਪ੍ਰੋਬਲਮ ਆਈ ਹੋਵੇ, ਉਸ ਟਾਈਮ ਉਸੇ ਹੀ ਪ੍ਰੋਬਲਮ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜਾ ਕੁਝ ਕਹਿਣਾ ਸਮਝਾਉਣਾਗਾ, ਉਹ ਅੱਗੇ ਪਿੱਛੇ ਦੇ ਦਿਆ ਕਰੋ, ਪਹਿਲਾਂ ਦੇ ਦਿਆ ਕਰੋ ਜਾਂ ਪਿੱਛੋਂ ਦੇ ਦਿਆ ਕਰੋ ਹੱਲ ਹੋਣ ਤੋਂ ਬਾਅਦ। ਸੋ ਇੱਕ ਨਿੱਕਾ ਜਿਹਾ ਟੌਪਿਕ ਸੀਗਾ, ਤੁਹਾਨੂੰ ਕਿਵੇਂ ਲੱਗਿਆ ਕਮੈਂਟ ਵਿੱਚ ਜ਼ਰੂਰ ਦੱਸਣਾ। ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।